ਹਦਾਇਤ ਵੀ ਇਹੀ ਸੀ ਕਿ ਆਓ ਇਸ਼ਨਾਨ ਕਰੋ, ਸਾਹਮਣੇ ਸ੍ਰੀ ਸੁਖਮਨੀ ਸਾਹਿਬ ਅਸਥਾਨ ਤੇ ਪ੍ਰਭ ਚਰਨਾਂ 'ਚ ਹਾਜ਼ਰੀ ਲਵਾਓ, ਨਜ਼ਦੀਕ ਹੀ ਲੰਗਰ 'ਚ ਪ੍ਰਸ਼ਾਦਾ ਪਾਣੀ ਛਕੋ ਅਤੇ ਸੇਵਾ ਕਰੋ। ਇੱਕ ਦਿਨ ਬਾਬਾ ਈਸ਼ਰ ਸਿੰਘ ਜੀ ਸਮਾਧੀ 'ਚ ਸਨ ਕਿ ਦ੍ਰਿਸ਼ਟਾਂਤ ਹੋਇਆ, ਕਲਯੁੱਗ ਆਇਆ ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਸਥਾਨ ਸੱਚਖੰਡ ਵਿੱਚ ਵੜਨ ਦਾ ਯਤਨ ਕਰ ਰਿਹਾ ਹੈ। ਬਾਬਾ ਜੀ ਉਸ ਨੂੰ ਰੋਕ ਰਹੇ ਹਨ। ਕਾਫੀ ਲੰਬਾ ਇਹ ਦ੍ਰਿਸ਼ਟਾਂਤ ਜਦੋਂ ਬੰਦ ਹੋਇਆ ਤਾਂ ਬਾਬਾ ਜੀ ਦੀ ਸਮਾਧੀ ਖੁੱਲ੍ਹ ਗਈ। ਬਾਹਰ ਨਿਕਲ ਕੇ ਵੇਖਿਆ ਤਾਂ ਕੁਝ ਵੀ ਨਹੀਂ। ਪਹਿਰੇਦਾਰ ਸੁੱਤਾ ਪਿਆ ਹੈ। ਉਸ ਨੂੰ ਜਗਾਇਆ, ਉਸ ਨੇ ਵੀ ਇਸੇ ਤਰ੍ਹਾਂ ਦੇ ਦ੍ਰਿਸ਼ਟਾਂਤ ਦਾ ਜ਼ਿਕਰ ਕੀਤਾ। ਬਾਬਾ ਜੀ ਨੇ ਇਸ ਦ੍ਰਿਸ਼ਟਾਂਤ ਨੂੰ ਕਾਫੀ ਗੰਭੀਰਤਾ ਨਾਲ ਲਿਆ ਅਤੇ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਤਾਂ ਉਹਨਾਂ ਸੁਪਨ ਦਰਸ਼ਨ ਦੇ ਕੇ ਕਿਹਾ, ਬੱਚੂ, ਇਹ ਇਹ ਕਲਯੁੱਗ ਸੇਵਾ ਸਿਮਰਨ ਤੇ ਖੁਸ਼ ਨਹੀਂ, ਨਾਮ ਦਾ ਪ੍ਰਵਾਹ ਹੋਰ ਚਲਾ ਦਿਓ। ਜਿਸ ਤੇ ਬਾਬਾ ਈਸ਼ਰ ਸਿੰਘ ਜੀ ਨੇ ਇਸ ਸਥਾਨ ਤੇ ਸ੍ਰੀ ਸੰਪਟ ਪਾਠ ਆਰੰਭ ਕਰਵਾਏ, ਜਿਸ ਦੀ ਅਰਦਾਸ ਮਹੰਤ ਬਾਬਾ ਪ੍ਰਤਾਪ ਸਿੰਘ ਜੀ ਨੇ ਕੀਤੀ ਅਤੇ ਪਾਠਾਂ ਪਾਠੀਆਂ ਦੀ ਜ਼ਿੰਮੇਵਾਰੀ ਵੀ ਇਹਨਾਂ ਨੂੰ ਹੀ ਸੌਂਪੀ। ਸ੍ਰੀ ਸੁਖਮਨੀ ਸਾਹਿਬ ਦੇ ਪਾਠ ਸ਼ੀਸ਼ ਮਹਿਲ ਬਾਰਾਂਦਰੀ ਵਿੱਚ ਲੈ ਗਏ। ਬਾਰਾਂਦਰੀ ਉਹ ਸਥਾਨ ਹੈ ਜਿੱਥੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਸਰੀਰ ਛੱਡਿਆ ਸੀ। ਸ੍ਰੀ ਸੁਖਮਨੀ ਸਥਾਨ ਤੇ ਆਰੰਭ ਕੀਤੇ ਉਸ ਸਮੇਂ ਤੋਂ ਪਾਠ ਅੱਜ ਤੱਕ ਲਗਾਤਾਰ ਜਾਰੀ ਹਨ। ਸਮਾਪਤੀ ਉਪਰੰਤ ਨਾਲ ਹੀ ਆਰੰਭਤਾ ਦੀ ਅਰਦਾਸ ਹੋ ਜਾਂਦੀ ਹੈ। ਮਹੰਤ ਜੀ ਦੇ ਸੇਵਾਦਾਰ ਸੰਤ ਸੁਰਜੀਤ ਸਿੰਘ ਜੀ, ਜੋ ਪੰਦਰਾਂ ਸਾਲ ਦੀ ਉਮਰ ਵਿੱਚ ਬਾਬਾ ਈਸ਼ਰ ਸਿੰਘ ਜੀ ਪਾਸ ਆਏ ਅਤੇ ਸੰਤਾਲੀ ਸਾਲ ਇਸ ਸਥਾਨ ਦੀ ਸੇਵਾ ਕੀਤੀ। ਹੁਣ ਇਹ ਸੇਵਾ ਬਾਬਾ ਬਲਵੰਤ ਸਿੰਘ ਜੀ ਨਿਭਾ ਰਹੇ ਹਨ, ਜੋ ਉੱਨੀ ਸੌ ਅਠੱਤਰ ਤੋਂ ਨਾਨਕਸਰ ਨੂੰ ਸਮਰਪਿਤ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।